ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਸਟ ਕਲੈਕਸ਼ਨ ਜਿਹੜੀ ਆਈ ਹੈ, ਇਹ ਤੁਹਾਨੂੰ ਡੈਲਟਾ ਕਰੇਪ ਦੇ ਵਿੱਚ ਸ਼ਰਟ ਦਾ ਫੈਬਰਿਕ ਮਿਲੇਗਾ ਤੇ ਜਾਰਜਟ ਦੇ ਵਿੱਚ ਬਾਟਮ ਤੇ ਦੁਪੱਟੇ ਦਾ। ਸਿਰਫ ਤੇ ਸਿਰਫ 450 ਰੁਪਏ ਦਾ ਪ੍ਰਾਈਸ ਹੈ। ਦੁਪੱਟਾ ਬੜਾ ਪਿਆਰਾ, ਲੈਸ ਲੱਗੀ ਹੈ, ਬਾਟਮ ਪਲੇਨ ਹੈ 2.5 ਮੀਟਰ ਦਾ ਤੇ ਜਿਹੜੀ ਸ਼ਰਟ ਦਾ ਫੈਬਰਿਕ ਹੈ ਉਹ ਵੀ ਤੁਹਾਨੂੰ 2.5 ਮੀਟਰ ਦਾ ਮਿਲੇਗਾ, ਬਟ ਉਹ ਪ੍ਰਿੰਟਡ ਮਿਲੇਗਾ। ਤੇ ਇਹਨਾਂ ਦਾ ਪ੍ਰਾਈਸ 450 ਰੁਪਏ, free shipping charges all over India, ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। ਇਹ ਸੈਕਿੰਡ ਕਲੈਕਸ਼ਨ ਆਈ ਹੈ ਡੈਲਟਾ ਕਰੇਪ ਵਿੱਚ, ਤੁਹਾਨੂੰ 3.5 ਮੀਟਰ ਦਾ ਵੱਡੇ ਬਰ ਦਾ ਸੂਟ ਮਿਲੇਗਾ ਤੇ ਇਹ ਤੁਹਾਨੂੰ ਸਿਰਫ ਤੇ ਸਿਰਫ 800 ਰੁਪਿਆਂ ਦੇ ਵਿੱਚ ਚਾਰ ਸੂਟ ਮਿਲ ਜਾਣਗੇ। ਇਹਨਾਂ ਵਿੱਚ ਆਏ ਦਿਨ ਨਵੇਂ ਨਵੇਂ ਪ੍ਰਿੰਟ ਆ ਰਹੇ ਨੇ। ਡੈਲਟਾ ਕਰੇਪ ਦਾ ਫੈਬਰਿਕ ਹੈ ਤੇ ਇਹ ਰਿੰਕਲ ਪ੍ਰਿੰਟ ਹੈ ਤੇ ਰਿੰਕਲ ਨਹੀਂ ਪੈਣੀ, ਇਹ ਫੈਬਰਿਕ ਐਵੇਂ ਦਾ ਹੁੰਦਾ। ਤੇ ਚਾਰ ਸੂਟ ਤੁਹਾਨੂੰ ਸਿਰਫ ਤੇ ਸਿਰਫ 800 ਰੁਪਿਆਂ ਵਿੱਚ ਮਿਲਣਗੇ। ਕੋਈ ਵੀ ਚਾਰ ਸੂਟ ਤੁਸੀਂ ਸਿਲੈਕਟ ਕਰ ਸਕਦੇ ਹੋ। 3 ਤੁਸੀਂ ਸਿਲੈਕਟ ਕਰਨੇ ਆ, ਫੋਰਥ ਵਾਲਾ ਸਾਡੀ ਸਾਈਡ ਤੋਂ ਆਏਗਾ। ਆਏਗਾ ਇਹਨਾਂ ਦੇ ਵਿੱਚੋਂ ਹੀ, ਬਟ ਆਏਗਾ ਤਾਂ ਅਸੀਂ ਉਹ ਆਪਣੇ ਵੱਲੋਂ ਸੈਂਡ ਕਰਾਂਗੇ। 3 ਕਸਟਮਰ ਦੀ ਚੋਇਸ ਤੇ ਆ ਤੇ ਫੋਰਥ ਸਾਡੇ ਵੱਲੋਂ। ਪ੍ਰਾਈਸ ਇਹਦਾ ਸਿਰਫ 800 ਰੁਪਏ ਆ। 799 ਦੇ ਵਿੱਚ ਤੁਹਾਨੂੰ ਚਾਰ ਸੂਟ ਮਿਲ ਜਾਣਗੇ। ਪ੍ਰਿੰਟ ਬਹੁਤ ਸੋਹਣੇ ਆ, ਡਿਜ਼ਾਈਨ ਵੀ ਬਹੁਤ ਨੇ, ਡਿਫਰੈਂਟ ਡਿਫਰੈਂਟ ਆਏ ਦਿਨ ਡਿਜ਼ਾਈਨ ਆਉਂਦੇ ਰਹਿੰਦੇ ਨੇ। ਅਪਡੇਟ ਜਿਹੜੀਆਂ ਨੇ ਆਏ ਦਿਨ ਨਵੀਆਂ ਨਵੀਆਂ ਹੁੰਦੀਆਂ ਨੇ ਤੇ ਇਹਨਾਂ ਵਿੱਚ ਹੋਰ ਵੀ ਆਪਸ਼ਨਾਂ ਹੈਗੀਆਂ ਨੇ, ਉਹ ਵੀ ਮੈਂ ਨੈਕਸਟ ਵੀਡੀਓ ਵਿੱਚ ਟਰਾਈ ਕਰਾਂਗੀ ਕਿ ਇਹਨਾਂ 'ਤੇ ਹੀ ਇੱਕ ਵੀਡੀਓ ਬਣਾ ਕੇ ਅਪਡੇਟ ਕਰ ਦਿਆਂ। ਤੇ ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਆਪਣਾ ਨੰਬਰ 6239245750 ਦਿੱਤਾ ਹੋਇਆ, ਉਸ ਨੰਬਰ ਜਾਂ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜੋ ਵੀ ਤੁਹਾਡੀ ਕੁਐਰੀ ਹੈ। ਜਿਸ ਵੀ ਸੂਟ ਦੇ ਬਾਰੇ ਵਿੱਚ ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਇਹ ਵਾਲੇ ਜਿਹੜੇ ਮੈਂ ਥੋੜ੍ਹੀਆਂ ਆਪਸ਼ਨ ਇੱਥੇ ਐਡ ਕੀਤੀਆਂ ਨੇ, ਇਹਨਾਂ ਵਿੱਚ ਹੋਰ ਵੀ ਬਹੁਤ ਜ਼ਿਆਦਾ ਆਪਸ਼ਨ ਹੈਗੀਆਂ ਨੇ, ਉਹ ਵੇਖਣੀਆਂ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਇਹੀ 3.5 ਤੇ 730 ਵਿੱਚ ਦੋ ਸੂਟਾਂ ਵਾਲੀ ਆਪਸ਼ਨ ਹੈ। ਇਹ ਜਿਹੜੀ ਕਲੈਕਸ਼ਨ ਹੈ, ਇਹ ਵਾਲੀ ਤੁਹਾਨੂੰ 540 ਵਿੱਚ ਮਿਲ ਜਾਏਗੀ। ਇਹਦੇ ਵਿੱਚ ਬਹੁਤ ਜ਼ਿਆਦਾ ਆਪਸ਼ਨ ਆਉਂਦੀਆਂ ਨੇ, ਮੈਂ ਇੱਥੇ ਸਿਰਫ ਦੋ ਤਿੰਨ ਸੂਟ ਹੀ ਪਾਏ ਨੇ। ਬਾਕੀ ਆਪਸ਼ਨ ਦੇਖਣੀ ਆ ਤੇ WhatsApp ਜਾ ਕੇ ਮੈਸੇਜ ਕਰ ਦਿਓ। ਇਹ ਵਾਲਾ ਜਿਹੜਾ ਹੈਂਡ ਪੇਂਟ ਵਾਲੀ ਕਲੈਕਸ਼ਨ ਹੈ, 550 ਵਿੱਚ ਤੁਹਾਨੂੰ ਇਹ ਸੂਟ ਮਿਲ ਜਾਏਗਾ। ਬਹੁਤ ਸੋਹਣੀ ਕਲੈਕਸ਼ਨ ਹੈ, ਇਹਦੇ ਵਿੱਚ ਆਪਸ਼ਨ ਚਾਰ ਹੈਗੇ ਨੇ। ਤੇ ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ। Thank you for watching my video.